ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਸਾਰਿਆਂ ਸਾਥੀਆਂ ਨੂੰ ਜਿਵੇਂ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਐਸਸੀ ਸਮਾਜ ਦੇ ਨਾਬਾਲਗ ਬੱਚਿਆਂ ਦੇ ਨਾਲ ਹੋ ਰਹੀ ਧੱਕੇਸ਼ਾਹੀ, ਜਿਸ ਤਰ੍ਹਾਂ ਪਿੱਛੇ ਹੁਸ਼ਿਆਰਪੁਰ ਵਾਲੀ ਘਟਨਾ ਜਾਂ ਪਹਿਲਾਂ ਕੁਝ ਮਹੀਨੇ ਪਹਿਲਾਂ ਤਰਨਤਾਰਨ ਦੇ ਵਿੱਚ ਇੱਕ 14 ਸਾਲ ਦੀ ਨਾਬਾਲਗ ਬੱਚੀ ਜੋ ਵੀ ਸਕੂਲ ਦੇ ਵਿੱਚ ਪੜ੍ਹਦੀ ਸੀ, ਉਹਦੇ ਨਾਲ ਵੀ ਜਿਹੜੀ ਇੱਕ ਗੈਂਗ ਰੇਪ ਹੁੰਦਾ ਤੇ ਗੈਂਗ ਰੇਪ ਦੇ ਚਲੋ ਦੋਸ਼ੀਆਂ ਨੂੰ ਜਿਹੜੀ ਆ ਸਮਾਜ ਸੇਵੀ ਲੋਕਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਜਿਹੜੀ ਆ ਉਹਨਾਂ ਦੇ ਉੱਤੇ ਪਰਚਾ ਕਰਵਾ ਦਿੱਤਾ ਜਾਂਦਾ। ਪਰ ਪਰਚਾ ਕਰਵਾਉਣ ਤੋਂ ਬਾਅਦ ਜਦੋਂ ਉਹੀ ਬੇਟੀ ਸਾਡੀ ਐਸਸੀ ਸਮਾਜ ਦੀ ਸਕੂਲ ਦੇ ਵਿੱਚ ਦਾਖਲਾ ਲੈਣ ਲਈ ਜਾਂਦੀ ਹੈ ਤੇ ਉਹਨੂੰ ਜਿਹੜਾ ਅਧਿਆਪਕਾਂ ਦੇ ਵੱਲੋਂ ਜਲੀਲ ਕਰ ਦਿੱਤਾ ਜਾਂਦਾ ਤੇ ਉਹ ਜਿਹੜਾ ਗਲਤ ਕਦਮ ਚੁੱਕਣ ਲਈ ਮਜਬੂਰ ਹੁੰਦੀ ਹੈ ਤੇ ਉਹ ਗਲਤ ਕਦਮ ਚੱਕ ਜਾਂਦੀ ਹੈ। ਤੇ ਉੱਥੇ ਜਥੇਬੰਦੀਆਂ ਵੱਲੋਂ ਵੀ ਜਿਹੜਾ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਕੀਤੀ ਗਈ ਕਿ ਇਹਨਾਂ ਦੇ ਵੱਲੋਂ ਉਕਸਾਉਣ ਤੇ ਉਸ ਬੇਟੀ ਨੇ ਜਿਹੜੀ ਆਤਮ ਹੱਤਿਆ ਕੀਤੀ ਆ, ਪਰ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੇ ਉਹਨਾਂ ਦੇ ਜਿਹੜਾ ਰਵੱਈਆ ਹੋਣ ਕਰਕੇ, ਗਲਤ ਰਵੱਈਆ ਹੋਣ ਕਰਕੇ ਅੱਜ ਤੱਕ ਉਸ ਬੇਟੀ ਨੂੰ ਇਨਸਾਫ ਨਹੀਂ ਮਿਲਿਆ ਤੇ ਅੱਜ ਤੱਕ ਉਹ ਅਧਿਆਪਕ ਬੇਖੌਫ ਘੁੰਮ ਰਹੇ ਆ। ਸੋ ਇਸੇ ਤਰ੍ਹਾਂ ਦੀ ਅੱਜ ਜਿਹੜੀ ਘਟਨਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਕਿ ਇੱਕ 50 ਸਾਲ ਦਾ ਅਧਿਆਪਕ ਜੋ ਸਾਇੰਸ ਟੀਚਰ ਆ, ਉਹਦੇ ਵੱਲੋਂ ਜਿਹੜੀ ਨਾਬਾਲਗ ਬੱਚੇ ਦੇ ਨਾਲ ਦੁਸ਼ਕਰਮ ਕਰਦੇ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਅਤੀ ਨਿੰਦਣਯੋਗ ਜਿਹੜੀ ਘਟਨਾ ਆ। ਇਸ ਤਰ੍ਹਾਂ ਦੀਆਂ ਘਟਨਾ ਜੋ ਪੰਜਾਬ ਦੇ ਵਿੱਚ ਹੋ ਰਹੀਆਂ, ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜਦੋਂ ਵੀ ਪੜ੍ਹਾਉਂਦੇ ਆ ਤੇ ਅਸੀਂ ਸੋਚਦੇ ਹਾਂ ਕਿ ਸਾਡੇ ਬੱਚੇ ਸਕੂਲ ਦੇ ਵਿੱਚ ਜੋ ਟੀਚਰ ਹੁੰਦੇ ਆ, ਗੁਰੂ ਹੁੰਦੇ ਆ, ਉਹਨਾਂ ਦੇ ਕੋਲ ਜਿਹੜੇ ਸੇਫ ਆ। ਪਰ ਇਹ ਜਿਹੜੀ ਘਟਨਾ ਦਿਲ ਦਹਿਲਾ ਦੇਣ ਵਾਲੀ ਘਟਨਾ ਜਿਹੜੀ ਸਾਹਮਣੇ ਆਈ ਆ ਤੇ ਲੋਕਾਂ ਦਾ ਵਿਸ਼ਵਾਸ ਉੱਠਦਾ ਨਜ਼ਰ ਆਉਂਦਾ ਕਿ ਅੱਜ ਜਿਹੜੇ ਅਧਿਆਪਕ ਆ, ਜਿਹੜੇ ਗੁਰੂ ਬਣੀ ਬੈਠੇ ਆ, ਉਹਨਾਂ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਤੇ ਇਹ ਜਿਹੜੀ ਵੀਡੀਓ 19 ਤਰੀਕ ਨੂੰ ਜਿਹੜੀ ਤਰਨਤਾਰਨ ਪੁਲਿਸ ਦੇ ਸਾਹਮਣੇ ਜਿਹੜੀ ਦਿਖਾਈ ਜਾਂਦੀ ਹੈ ਤੇ ਪਰ 23 ਤਰੀਕ ਨੂੰ ਉਹ ਜਿਹੜਾ ਟੀਚਰ ਆ, ਉਹ ਅਧਿਆਪਕ ਆ, ਆਪਣੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਹਾਜ਼ਰੀ ਲਾਉਂਦਾ। ਕਿਤੇ ਨਾ ਕਿਤੇ ਇਸ ਜਿਹੜੀ ਆ ਜੋ ਵੀਡੀਓ ਵਾਇਰਲ ਹੋਈ ਆ, ਇਹਨੂੰ ਜੇ ਕਿਤੇ ਨਾ ਕਿਤੇ ਛੁਪਾਇਆ ਜਾ ਰਿਹਾ ਤੇ ਇਸੇ ਤਰ੍ਹਾਂ ਜੇ ਛੁਪਾਇਆ ਜਾਊਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਦੇ ਵਿੱਚ ਹੋਰ ਬੜ੍ਹੋਤਰੀ ਆਊਗੀ। ਜਾਂ ਤਾਂ ਇਹ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ ਤੇ ਜਾਂ ਫਿਰ ਸਰਕਾਰ ਦੀ। ਤੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜੇਕਰ ਤੁਹਾਡੀ ਸਰਕਾਰ ਹੈ ਤੇ ਤੁਸੀਂ ਇਸ ਪੰਜਾਬ ਦਾ ਮਾਹੌਲ ਵੀ ਜਿਹੜਾ ਵਧੀਆ ਰੱਖਣਾ ਤੇ ਜਿਹੜਾ ਵੀ ਦੋਸ਼ੀ ਆ ਉਹ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਪਰ ਅੱਜ ਵੀ ਉਹ ਅਧਿਆਪਕ ਪੁਲਿਸ ਤੋਂ ਕੋਹਾਂ ਦੂਰ ਆ ਤੇ ਉਸ ਦੇ ਉੱਪਰ ਜਿਹੜਾ ਪਰਚਾ ਨਹੀਂ ਦਰਜ ਕੀਤਾ ਗਿਆ ਤੇ ਲੋਕਾਂ ਦਾ ਜਿਹੜਾ ਪ੍ਰਸ਼ਾਸਨ ਤੋਂ ਵੀ ਵਿਸ਼ਵਾਸ ਉੱਠਦਾ ਨਜ਼ਰ ਆਉਂਦਾ। ਤੇ ਅਸੀਂ ਪੰਜਾਬ ਸਰਕਾਰ, ਡੀਜੀਪੀ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਘੁੰਮ ਰਹੀ ਹੈ, ਉਸ ਅਧਿਆਪਕ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਵੇ ਔਰ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਬਾਕੀ ਅਧਿਆਪਕ ਜੋ ਇਸ ਤਰ੍ਹਾਂ ਦੀ ਸੋਚ ਰੱਖਦੇ ਆ, ਉਹਨਾਂ ਨੂੰ ਜਿਹੜਾ ਸਬਕ ਮਿਲ ਸਕੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।